ਤੈਨੂੰ ਠੰਡ ਲੱਗ ਤੇਰੀ ਗੰਦੇ ਬੱਚੇ ਦੀ ਕੀ ਕਰਦਾ ਸੀ? ਆ ਦੁੱਧ ਲੈ ਕੇ ਤੇਰੇ ਵਾਸਤੇ ਮੈਂ ਹੈ ਪਾਉਣਾ ਪੁੱਤ ਪਾਉਣਾ। ਹਾਂਜੀ, ਸਵਾਗਤ ਤੁਹਾਡਾ ਸਾਡੇ RM Vlog ਦੇ ਵਿੱਚ। ਹੋਰ ਜੀ ਕੀ ਹਾਲ ਚਾਲ ਆ? ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਹੋ ਰਹੀ ਜੀ ਸਾਡੇ ਮਤਲਬ ਕਿ ਕੰਮ ਤੋਂ। ਤੇ ਸਾਡੇ ਨਾਲ ਗੁਰਜੰਟ ਪਿਛਲੇ ਤਕਰੀਬਨ ਦਸ ਦਸ ਸਾਲ ਤੋਂ ਸਾਡੇ ਨਾਲ ਕੰਮ ਤੇ ਉਹ ਲੱਗਿਆ ਵਾ, ਤੇ ਵਿੱਚ ਦੀ ਉਹ ਚਲਾ ਗਿਆ ਸੀਗਾ। ਤੇ ਹੁਣ ਦੁਬਾਰਾ ਮੈਨੂੰ ਨਾ ਫੋਨ ਆਇਆ, ਕਹਿੰਦਾ ਬਈ ਮੈਨੂੰ ਨਾ ਤੂੰ ਵੀ ਕੰਮ ਤੇ ਨਾਲ ਲਾ ਲਓ, ਤੇ ਵੀ ਮੇਰੀ ਉੱਥੋਂ ਦੂਜੇ ਪਾਸੇ ਚਾਲ ਮਤਲਬ ਕਿ ਬੰਦ ਹੋ ਗਈ। ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਆਪਣਾ ਕਰ ਤਿਆਰੀ, ਤੂੰ ਸਾਡੇ ਕੋਲੇ ਕੰਮ ਤੇ ਆ ਜਾ, ਕੋਈ ਗੱਲ ਨਹੀਂ, ਆਪਾਂ ਤੈਨੂੰ ਕੰਮ ਤੇ ਲਾ ਦਿੰਦੇ ਹਾਂ। ਤੇ ਫਿਰ ਮੈਂ ਇਹਨੂੰ ਤੜਕੇ ਸੁਬਾਹ ਬੁਲਾਇਆ, ਮੈਂ ਕਿਹਾ ਕੰਮ ਤੇ ਤੂੰ ਆ ਜਾ ਤੇ ਕੋਈ ਗੱਲ ਨਹੀਂ, ਫਿਰ ਆਪਾਂ ਤੇ ਨਵੇਂ ਸਿਰੋਂ ਆਪਾਂ ਕੰਮ ਸਟਾਰਟ ਕਰਦੇ ਹਾਂ। ਤੇ ਜੰਟੇ ਦੀ ਹੋ ਰਹੀ ਹੈ ਜੀ ਘਰ ਵਾਪਸੀ, ਤੇ ਅੱਜ ਤਕਰੀਬਨ ਸਾਲ ਬਾਅਦ ਮੇਰੇ ਕੋਲੇ ਉਹ ਕੰਮ ਤੇ ਵਾਪਸ ਆ ਰਿਹਾ। ਤੇ ਬਣੇ ਰਹੋ ਵਲੌਗ ਦੇ ਵਿੱਚ, ਤੁਹਾਨੂੰ ਬਾਕੀ ਦੱਸਦੇ ਹਾਂ ਵੀ ਅੱਜ ਦਾ ਦਿਨ ਆਪਣਾ ਕਿਵੇਂ ਬੀਤਿਆ। ਤੇ ਸਾਡਾ YouTube channel subscribe ਤੇ ਸਾਡਾ Facebook page follow ਜ਼ਰੂਰ ਕਰ ਲਿਓ। ਕਦੀ ਕਦੀ ਸਾਡਾ ਵਲੌਗ ਥੋੜ੍ਹਾ ਜਿਹਾ ਦੇਰੀ ਨਾਲ ਆਉਂਦਾ, ਕਈ ਵਾਰੀ ਨਾ ਕੋਈ ਜ਼ਿਆਦਾ ਬਿਜ਼ੀ ਹੋਣ ਕਾਰਨ ਅਸੀਂ ਵਲੌਗ ਕਰੀ ਨਹੀਂ ਬਣਾ ਬਣਾ ਪਾਉਂਦੇ ਹਨਾ। ਪਰ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਵਲੌਗ ਹਰ ਰੋਜ਼ ਬਣਾਈਏ, ਬਟ ਕਦੀ ਜਦੋਂ ਜ਼ਿਆਦਾ ਓਵਰ ਬਿਜ਼ੀ ਹੋਣ ਕਾਰਨ ਫਿਰ ਅਸੀਂ ਵਲੌਗ ਸਾਡੇ ਤੋਂ ਨਹੀਂ ਬਣਦਾ। ਤੇ ਅੱਜ ਦੇ ਵਲੌਗ ਦੀ ਜਿਹੜੀ ਮਤਲਬ ਕਿ ਜੋ ਗੱਲਬਾਤ ਆ, ਉਹ ਏਜੰਟ ਦੀ ਘਰ ਵਾਪਸੀ। ਬਣੇ ਰਹੋ ਵਲੌਗ ਦੇ ਵਿੱਚ, ਮਿਲਦੇ ਹਾਂ ਜੀ ਆਪਾਂ। ਏਜੰਟ ਕਿੰਨੇ ਚਿਰ ਬਾਅਦ ਆਏ ਹੋਏ?
ਬਈ ਮੈਂ ਸਾਲ ਬਾਅਦ ਵਾਪਸ ਆਇਆ ਘੱਟੋ ਘੱਟ ਸਾਲ।
ਸਾਲ ਬਾਅਦ ਹਨਾ।
ਮੈਂ ਕਿਹਾ ਚੱਲ ਗਿਆ ਯਾਰ, ਪੁਰਾਣੇ ਬੰਦਿਆਂ ਬਿਨਾਂ ਜੀ ਨਹੀਂ ਲੱਗਦਾ। ਮੈਂ ਇਕੱਠੇ ਕਿੱਥੇ ਇੰਜੋਇਮੈਂਟ ਕਰਦੇ ਸੀ, ਵਧੀਆ ਗੱਲਾਂ ਬਾਤਾਂ ਮਾਰਦੇ ਸੀ ਹਨਾ, ਚੌੜ ਬਹੁਤ ਕਰਦੇ ਹੁੰਦੇ ਸੀ ਆਪਾਂ।
ਸਹੀ ਗੱਲ ਆ, ਕੋਈ ਗੱਲ ਨਹੀਂ, ਦਿਨ ਫਿਰ ਵਾਪਸ ਉਹੀ ਆ ਗਏ ਆਪਣੇ ਨਾ।
ਸਹੀ ਗੱਲ।
ਚਲ ਅੱਜ ਫਿਰ ਏਜੰਟਾ ਕਰਦਾ ਪੌੜੀਆਂ ਤੇ ਠੀਕ ਆ। ਤੇ ਇਹ ਦੋ ਬਾਈ ਚਾਰ ਦੀ ਟਾਇਲ ਜਿਹੜੀ ਆ ਉਹ ਲਾਵਾਂਗੇ ਆਪਾਂ ਮੱਥਿਆਂ ਤੇ, ਤੇ ਉੱਤੇ ਲਾਵਾਂਗੇ ਗ੍ਰੇਨਾਈਟ ਇਹਦੇ ਉੱਪਰ। ਜਿਹੜਾ ਹੁਣ ਏਜੰਟਾ ਪੀਸ ਕੱਟੀ ਜਾਂਦਾ ਉਹ ਕੱਟੀ ਜਾਂਦਾ ਆਹ ਲੈ, ਤੇ ਬਾਕੀ ਫਿਰ ਕਰਦੇ ਆ। ਚੱਲ ਜੰਟੇ ਕੱਟ ਕੇ ਵਿਖਾ ਪੀਸ ਇੱਕ। ਚੱਕ ਪਾ ਦੇ ਪੜਾਕੇ।
ਲਓ ਜੀ ਭਾਈ ਆਹ।
ਸਹੀ ਆ, ਓਕੇ ਓਕੇ। ਚਲੋ ਬਣੇ ਰਹੋ ਵਲੌਗ ਦੇ ਵਿੱਚ, ਫਿਰ ਮਿਲਦੇ ਹਾਂ ਆਪਾਂ।
ਅੱਜ ਹੀ ਤੁਹਾਨੂੰ ਅਸੀਂ ਇੱਕ ਨਵੀਂ ਚੀਜ਼ ਦਿਖਾਉਣੇ ਆ। ਮੈਂ ਤੇ ਜੰਟਾ ਜਦੋਂ ਨਾ ਮਸਾਲਾ ਛਾਣਨ ਲੱਗੇ ਤੇ ਉੱਥੇ ਕੰਮ ਤੇ ਇੱਕ ਵੱਖਰਾ ਜਿਹਾ ਛਾਣਨਾ ਪਿਆ।
ਓਕੇ।
ਛਾਣਨਾ ਕੀ ਆ ਵੀ ਉਹਨਾਂ ਨੇ ਇੱਕ ਜਾਲੀ ਜੀ ਬਣਾ ਕੇ ਰੱਖੀ ਤੇ ਉਹਦੇ ਵਿੱਚ ਆਪਾਂ ਯਾਨੀ ਕਿ ਵੀ ਮਸਾਲਾ ਪਾ ਕੇ ਸਿੱਧਾ ਨੂੰ ਡਾਇਰੈਕਟ ਛਾਣ ਸਕਦੇ ਆ। ਜਿਵੇਂ ਕੋਈ ਆਪਾਂ ਨਾਰਮਲ ਛੋਟਾ ਛਾਣਨਾ ਹੁੰਦਾ, ਇਹ ਉਵੇਂ ਨਹੀਂ ਸੀ ਵੀ ਉਹਨਾਂ ਨੇ ਦੂਜਾ ਛਾਣਨਾ ਬਣਾ ਮਤਲਬ ਕਿ ਡਾਇਰੈਕਟ ਹੀ ਬਣਾਇਆ ਸੀਗਾ। ਤੇ ਮੈਂ ਏਜੰਟ ਨੂੰ ਮੈਂ ਕਿਹਾ ਏਜੰਟ ਤੂੰ ਪਾਈ ਤਾਂ ਜਾਂਦਾ ਵੀ ਵੇਖ ਲੈ ਵੀ ਇਹ ਕੰਮ ਕਰੂ ਕਿ ਨਹੀਂ ਕਰੂ, ਪਰ ਉਹਨੇ ਪ੍ਰੋਪਰ ਪੂਰਾ ਉਹਨੇ ਕੰਮ ਇਹ ਚੀਜ਼ ਦਾ ਉਹਨੇ ਕਰਿਆ।
ਤੇ ਆਹ ਦੇਖੋ ਤੁਸੀਂ, ਦੇਖੋ ਛਾਣਨਾ ਵੀ ਪੂਰਾ ਕੰਮ ਕਰ ਰਿਹਾ ਸੀਗਾ। ਤੇ ਸਾਨੂੰ ਐਂ ਵੀ ਡਰ ਸੀ ਵੀ ਕਿਤੇ ਪਲਟ ਪੁਲਟ ਨਾ ਜਾਵੇ, ਵੀ ਜਿਹੜਾ ਸਾਡਾ ਮਸਾਲਾ ਥੱਲੇ ਛਣਿਆ ਤੇ ਉਹ ਵੀ ਨਾ ਖਰਾਬ ਹੋ ਜੇ। ਤੇ ਪਰ ਬਈ ਟ੍ਰਿਕ ਬਹੁਤ ਵਧੀਆ ਲੱਗੀ, ਚੰਗਾ ਸੀਗਾ ਪ੍ਰੋਜੈਕਟ ਇਹਨਾਂ ਦਾ। ਤੇ ਸਾਰਾ ਇਹ ਮਸਾਲਾ ਯਾਨੀ ਕਿ ਇਹਨੇ ਇੱਕ ਦੋ ਵਾਰੀ ਹਿਲਾਉਣ ਦੇ ਵਿੱਚ ਹੀ ਇਹ ਸਾਰਾ ਕੰਪਲੀਟ ਹੋ ਗਿਆ। ਤੇ ਕਰਿਆ ਤਾਂ ਵੇਖਣ ਨੂੰ ਤਾਂ ਮਜ਼ਾਕ ਜਿਹਾ ਲੱਗਦਾ ਤੇ ਪਰ ਕੰਮ ਬਾਈ ਬਹੁਤ ਵਧੀਆ ਹੋਇਆ ਵੀ ਮਿੰਟੋ ਮਿੰਟ 'ਚ ਹੀ ਮਸਾਲਾ ਛਾਣਿਆ। ਤੇ ਕਿਹਨੇ ਕਿਹਨੇ ਵੀ ਆਏ ਜੇ ਕਿਸੇ ਨੇ ਮਸਾਲਾ ਛਾਣਿਆ ਬਾਈ, ਉਹ ਸਾਨੂੰ ਕਮੈਂਟ 'ਚ ਸਾਨੂੰ ਜ਼ਰੂਰ ਦੱਸਿਓ। ਤੇ ਇਹ ਥੋੜ੍ਹਾ ਮੋਟਾ ਫਨ ਸ਼ਨ ਵੀ ਨਾਲ ਚੱਲੀ ਗਿਆ ਤੇ ਮਜ਼ਾਕ ਵਗੈਰਾ ਅਸੀਂ ਕਰਦੇ ਰਹੇ। ਤੇ ਇਹ ਤੋਂ ਬਾਅਦ ਜੀ ਫਿਰ ਅਸੀਂ ਆਪਦਾ ਉੱਥੋਂ ਕੰਮ ਤੋਂ ਬਾਅਦ ਫਿਰ ਅਸੀਂ ਮਿਸਤਰੀ ਯਾਨੀ ਕਿ ਮੇਰੇ ਡੈਡੀ ਦੇ ਘਰੇ ਕੰਮ 'ਤੇ ਇੱਥੇ ਆ ਗਏ ਸੀਗੇ ਆਹ ਟਾਇਲ ਲਾਉਣ ਵਾਸਤੇ। ਅਸੀਂ ਉਹਨੂੰ ਜ਼ਿਆਦਾਤਰ ਮਿਸਤਰੀ ਕੋਈ ਕਹਿੰਦੇ ਹਾਂ। ਇੱਥੇ ਆਹ ਟਾਇਲ ਅਸੀਂ ਅੱਜ ਲਾਉਣੀ ਸ਼ੁਰੂ ਕਰੀ ਸੀ। ਤੇ ਮੈਂ ਜੋ ਉੱਥੇ ਕੰਮ ਕਰਿਆ ਉਹ ਵੀ ਨਹੀਂ ਪੌੜੀਆਂ ਵਿਖਾਈਆਂ ਸ਼ੁਰੂ ਕਰੀਆਂ, ਤੇ ਮੈਂ ਇੱਥੇ ਵੀ ਮੈਥੋਂ ਮਿਸਟੇਕ ਹੋ ਗਈ ਵੀ ਅਸੀਂ ਇੱਥੇ ਵੀ ਮਤਲਬ ਕਿ ਜੋ ਟਾਇਲ ਲਾਈ ਆ ਉਹ ਮੈਂ ਨਹੀਂ ਦਿਖਾਈ। ਤੇ ਬਣੇ ਰਹੋ ਵਲੋਗ ਦੇ ਵਿੱਚ, ਫਿਰ ਆਪਾਂ ਮਿਲਦੇ ਹਾਂ। ਤੇ ਬਟ ਬਈ ਅੱਜ ਗਰਮੀ ਵੀ ਸੀਗੀ, ਸਾਰਾ ਤੁਸੀਂ ਐਂ ਨੋਟ ਕਰੋ ਵੀ ਦਸਵਾਂ ਮਹੀਨਾ ਲੰਘੀ ਜਾਂਦਾ ਤੇ ਫਿਰ ਵੀ ਗਰਮੀ ਯਾਨੀ ਕਿ ਵੀ ਮਤਲਬ ਕਿ ਬਹੁਤ ਆ ਰਹੀ ਸੀਗੀ। ਤੇ ਜੰਟਾ ਵੀ ਆਪਦੀ ਫੁੱਲ ਤਿਆਰੀ ਕਰ ਵਗੈਰਾ ਕਰ ਰਿਹਾ ਸੀਗਾ। ਤੇ ਬਾਕੀ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣਾ, ਆ ਜਾਓ ਮੈਂ ਤੁਹਾਨੂੰ ਇੱਕ ਚੀਜ਼ ਦਿਖਾਵਾਂ। ਅਸੀਂ ਨਾ ਇੱਕ ਬਿੱਲੀ ਵਾਸਤੇ ਬਣਾਇਆ ਸੀਗਾ, ਘਰ ਬਣਾਇਆ ਸੀਗਾ, ਤੇ ਬਿੱਲੀ ਦੇਖੋ ਕਿੱਥੇ ਬੈਠੀ, ਤੁਹਾਨੂੰ ਦਿਖਾਉਣਾ। ਆ ਚਿੱਟੇ ਓਏ, ਇੱਥੇ ਬੈਠਾ ਸੀ ਤੂੰ, ਧੁੱਪੇ ਬੈਠਾ ਸੀ ਤੂੰ, ਠੰਡ ਲੱਗ ਤੇਰੀ ਗੰਦੇ ਬੱਚੇ ਦੀ। ਕੀ ਕਰਦਾ ਸੀ? ਆ ਦੁੱਧ ਲੈ ਕੇ ਤੇਰੇ ਵਾਸਤੇ ਮੈਂ ਹੈ ਪਾਉਣਾ ਪੁੱਤ, ਪਾਉਣਾ। ਦੁੱਧ ਪੀਣਾ ਸੀਗਾ ਹੈ? ਦੁੱਧ ਪੀਣਾ ਸੀਗਾ? ਪੀਣਾ ਸੀ? ਲੋ ਦੁੱਧ ਤੇ ਮਤ ਲੈ ਕੇ ਚਲ ਆ ਫਿਰ, ਆ ਜਾ, ਆ ਜਾ, ਆ ਜਾ ਪਾਵਾਂ, ਆ ਜਾ, ਭੱਜ ਆ ਜਾ। ਤੇਰੀ ਕੌਲੀ ਕਿੱਥੇ ਆ? ਤੇਰੀ ਕੌਲੀ, ਕੌਲੀ ਚਲਾਇਆ ਪਾਉਣਾ ਮੈਂ ਤੈਨੂੰ। ਇਹਦੀ ਕੌਲੀ ਪਤਾ ਨਹੀਂ ਕਿੱਥੇ ਆ। ਚਲੋ ਤੂੰ ਮੈਂ ਘਰੇ ਜਾ ਕੇ ਪਾਉਣਾ, ਤੂੰ ਘਰੇ ਆ ਜਾ ਪੁੱਤ। ਲੈ ਮੇਰਾ ਸੋਹਣਾ ਦੁੱਧ ਪੀ ਲੋ। ਲੋ ਮੇਰਾ ਚਿੱਟਾ ਓਏ, ਮੇਰੇ ਚਿੱਟੇ ਪੁੱਤ ਦੇ ਜੀ ਨੰਨੇ, ਮੇਰਾ ਛੋਣਾ ਪੁੱਤ, ਮੇਰਾ ਛੋਣੂ ਜਾ ਓਏ। ਪੀ ਲੈ ਪੁੱਤ, ਪੀ ਲੈ।